ਦੇ ਅੰਦਰ ਸਭ ਤੋਂ ਵੱਡਾ ਫੈਸਲਾ ਜਿਹੜਾ ਮੈਂ ਸਮਝਦਾ ਮਾਨਯੋਗ ਸਾਡੇ ਸਿੱਖਿਆ ਮੰਤਰੀ ਸਾਹਿਬ ਦੇ ਮਹਿਕਮੇ ਦਾ, ਕਿਉਂਕਿ ਲਗਾਤਾਰ ਇਹ ਆਪਣੀਆਂ ਪੈੜਾਂ ਪੂਰੇ ਦੇਸ਼ ਭਰ 'ਚ ਛੱਡ ਰਹੇ ਨੇਗੇ। ਕਦੇ ਐਜੂਕੇਸ਼ਨ 'ਚ ਫਸਟ ਨੰਬਰ ਤੇ ਆਉਂਦੇ ਨੇ, ਕਦੇ ਭਰਤੀ ਕਰਨ ਦੇ ਨੰਬਰ 'ਚ ਫਸਟ ਨੰਬਰ ਤੇ ਆਉਂਦੇ ਨੇ। ਲਗਾਤਾਰ ਇਹ ਆਪਣਾ ਮਹਿਕਮਾ ਜਿਹੜਾ ਐਜੂਕੇਸ਼ਨ ਆ, ਉਹ ਪੰਜਾਬ ਦੇ ਅੰਦਰ ਤਰੱਕੀ ਕਰ ਰਿਹਾ। ਉਹਦੇ ਅੰਦਰ ਅਸੀਂ ਸਪੈਸ਼ਲ ਐਜੂਕੇਟਡ ਟੀਚਰ ਦੀਆਂ ਭਰਤੀਆਂ ਕਰਨ ਜਾ ਰਹੇ ਹਾਂ। ਪੰਜਾਬ ਦੇ ਅੰਦਰ ਉਹ ਬੱਚੇ ਜਿਹੜੇ ਜਿਹੜੇ ਸਪੈਸ਼ਲ ਕੇਅਰ ਮੰਗਦੇ ਨੇ, ਸਪੈਸ਼ਲ ਨੀਡ ਮੰਗਦੇ ਨੇ, ਉਹਨਾਂ ਦੀ ਅਸੀਂ ਭਰਤੀ ਕਰਨ ਜਾ ਰਹੇ ਹਾਂ। ਔਰ 3600 ਪੋਸਟਾਂ ਜਿਹੜੀਆਂ ਉਹ ਪੰਜਾਬ ਦੇ ਅੰਦਰ ਅਸੀਂ ਭਰਨ ਜਾ ਰਹੇ ਹਾਂਗੇ, ਜਿਹੜੀਆਂ ਕਿ ਵਿਸ਼ੇਸ਼ ਲੋੜਾਂ ਵਾਲੇ ਬੱਚੇ, ਜਿਨ੍ਹਾਂ ਨੂੰ ਵਿਸ਼ੇਸ਼ ਪ੍ਰਕਾਰ ਦੀਆਂ ਲੋੜਾਂ ਹੁੰਦੀਆਂ ਨੇਗੀਆਂ, ਜਿਹੜੇ ਕਿਸੇ ਨਾ ਕਿਸੇ ਕਾਰਨ ਜਿਹੜੇ ਟੀਚਰ, ਜਿਹੜੇ ਸਾਡੇ ਜਨਰਲ ਟੀਚਰ ਨੇ, ਉਹ ਨਹੀਂ ਪੜ੍ਹਾ ਸਕਦੇ ਉਹਨਾਂ ਨੂੰ, ਕੋਈ ਨਾ ਕੋਈ ਉਹਨਾਂ ਨੂੰ ਦਿਮਾਗੀ ਤੌਰ ਤੇ ਪਰੇਸ਼ਾਨੀ ਹੁੰਦੀ ਹੈਗੀ, ਯਾਨੀ ਕਿ ਸਪੈਸ਼ਲ ਨੀਡ ਵਾਲੇ ਬੱਚੇ, ਉਹਨਾਂ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਅਸੀਂ ਅੱਜ ਬਹੁਤ ਹੀ ਮਹੱਤਵਪੂਰਨ ਫੈਸਲਾ ਲਿਆ ਗਾ। ਔਰ ਮੈਂ ਸਮਝਦਾ ਸਿੱਖਿਆ ਦੀ ਕ੍ਰਾਂਤੀ ਦੇ ਅੰਦਰ ਇੱਕ ਬਹੁਤ ਵੱਡਾ ਫੈਸਲਾ ਗਾ ਔਰ 3600 ਟੀਚਰ ਜਿਹੜੇ ਨੇਗੇ, ਉਹ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਅੰਦਰ ਭਰਤੀ ਕੀਤੇ ਜਾਣਗੇ। ਔਰ ਇਹਦੇ ਵਿੱਚ ਜਿਹੜੇ ਕੁਝ ਟੀਚਰ ਜਿਹੜੇ ਕੱਚੇ ਤੌਰ ਤੇ ਜਾਂ ਕੰਟਰੈਕਟ ਤੌਰ ਤੇ ਜਾਂ ਕਿਸੇ ਹੋਰ ਤਰੀਕੇ ਨਾਲ ਭਰਤੀ ਕੀਤੇ ਹੋਏ ਸੀਗੇ, ਉਹਨਾਂ ਸਾਰਿਆਂ ਨੂੰ ਵੀ ਜਿਹੜਾ ਵਿਚਾਰਿਆ ਜਾਊਗਾ, ਉਹਨਾਂ ਨੂੰ ਵੀ ਜਿਹੜਾ ਅਸੀਂ ਦੇਖਾਂਗੇ ਤਾਂ ਕਿ ਉਹ ਵੀ ਇਸ ਤੋਂ ਵਾਂਝੇ ਨਾ ਰਹਿ ਸਕਣ। ਸੋ ਇਹ ਬਹੁਤ ਵੱਡਾ ਫੈਸਲਾ ਜਿਹੜਾ ਅੱਜ ਪੰਜਾਬ ਦੇ ਇਤਿਹਾਸ ਵਿੱਚ ਹੋਇਆਗਾ। ਇਹਦੇ ਨਾਲ ਪੰਜਾਬ ਦੇ ਬੱਚਿਆਂ ਨੂੰ, ਸਪੈਸ਼ਲ ਜਿਹੜੇ ਕੇਅਰ ਵਾਲੇ ਬੱਚੇ ਸੀ, ਉਹਨਾਂ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ ਪੰਜਾਬ 'ਚ ਮਿਲੀ ਆ। ਇਸ ਤੋਂ ਬਿਨਾਂ ਸਰਦਾਰ ਹਰਜੋਤ ਸਿੰਘ ਬੈਂਸ, ਕਿਉਂਕਿ ਸਪੈਸ਼ਲ ਜਿਹੜੇ ਐਜੂਕੇਟਰ ਨੇ ਉਹ ਬੜਾ ਇੰਪੋਰਟੈਂਟ ਵਿਸ਼ਾ ਗਾ, ਉਹਦੇ ਬਾਰੇ ਮੈਂ ਸਮਝਦਾ ਕਿਉਂਕਿ ਇਹਨਾਂ ਦਾ ਡਿਪਾਰਟਮੈਂਟ ਦਾ ਚਾਨਣਾ ਪਾ ਦੇਣਗੇ ਕਿ ਉਹ ਬੱਚੇ ਕਿਹੜੇ ਕਿਹੜੇ ਨੇਗੇ, ਉਹ ਦੱਸ ਦੇਣਗੇ, ਉਹ ਸਟੂਡੈਂਟ ਕਿੰਨੇ ਨੇ, ਗਿਣਤੀ ਕਿੰਨੀ ਆ, ਉਹ ਡਿਟੇਲ ਜਿਹੜੀ ਆ ਸ਼ੇਅਰ ਕਰ ਦਿਓ।
ਜੀ, ਧੰਨਵਾਦ ਚੀਮਾ ਸਾਹਿਬ, ਧੰਨਵਾਦ ਕਪੂਰ ਸਾਹਿਬ। ਲਗਭਗ ਜੀ, ਕਿਉਂਕਿ ਗਿਣਤੀ ਕੋਈ ਇਦਾਂ ਫਿਕਸ ਨਹੀਂ, ਵੱਧਦੀ ਰਹਿੰਦੀ ਹੈ, ਪਰ ਐਜ਼ ਆਫ ਜੋ ਸਾਡੇ ਕੋਲ ਡਾਟਾ ਵਿਭਾਗ ਦੇ ਕੋਲ, ਲਗਭਗ 47,000 ਬੱਚੇ ਨੇ ਜੋ children with special needs the category ਚ ਆ ਰਹੇ ਨੇ। ਤੇ ਇਸ ਦੇ ਵਿੱਚ ਸ਼ੁਰੂਆਤ ਦੇ ਵਿੱਚ ਅਸੀਂ 3600 ਪੋਸਟਾਂ ਸੈਂਕਸ਼ਨ ਕੀਤੀਆਂ, ਜੋ ਦੋਨੋਂ ਸਾਡੇ ਜਿਹੜੇ ਦੋਨੋਂ ਵਰਗ ਨੇ, ਚਾਹੇ ਉਹ ਪ੍ਰਾਇਮਰੀ ਤੇ ਮਾਸਟਰ ਕੈਡਰ ਦੋਨੋਂ ਵਿੱਚ ਹੋਣਗੇ, ਤਾਂ right from primary up till ਜਿਹੜੀ ਹੈ ਮਿਡਲ ਸੈਕੰਡਰੀ ਦੇ ਅਧਿਆਪਕ, ਉਹਨਾਂ ਦੀ ਭਰਤੀਆਂ ਹੋਣਗੀਆਂ। ਤੇ ਇਸ ਦੇ ਨਾਲ ਹੀ ਇਕੱਲੀ ਪੋਸਟ ਕ੍ਰੀਏਸ਼ਨ ਨਹੀਂ, ਇਹਨਾਂ ਦੇ ਰੂਲਸ ਵੀ ਬਣਾ ਲਏ ਗਏ ਆ। ਇਹਨਾਂ ਦੇ ਜੋ ਰੂਲਸ, ਜੋ ਦੇਸ਼ ਦੀ, ਜੋ ਇਹਨਾਂ ਬੱਚਿਆਂ ਨੂੰ, ਜੋ CWSN ਬੱਚਿਆਂ ਨੂੰ ਸਪੈਸ਼ਲ ਵਿੱਦਿਆ ਦੀ ਲੋੜ ਹੈ, ਉਸ ਦੇ ਸਾਰੇ ਕੰਪੀਟੈਂਟ ਜੋ ਅੱਜ ਚੱਲ ਰਿਹਾ ਪੂਰੇ ਦੇਸ਼ ਰੂਲਸ, ਉਹਨਾਂ ਨੂੰ ਉਹ ਰੂਲਸ ਵੀ ਬਣਾ ਲਏ ਗਏ ਆ ਤੇ ਬਹੁਤ ਜਲਦੀ ਜਿਹੜੀ ਭਰਤੀ ਹੈ।
ਸੀਐਸਐਫ ਦਾ ਤੁਸੀਂ ਕਿਹਾ।
ये कितने दिनों से ड्यू था ये?
ਇੱਕ ਮਿੰਟ।
ਨਹੀਂ, ਮੰਗ ਤਾਂ ਬਹੁਤ ਚਿਰ ਤੋਂ ਸੀ, ਕਿਸੇ ਨੇ ਕੀਤਾ ਨਹੀਂ, ਹੁਣ ਅਸੀਂ ਕੀਤਾ।
ਇਸ ਤੋਂ ਪਹਿਲਾਂ ਜਿਹੜੇ ਕਿੰਨੇ ਟੀਚਰ ਸੀਗੇ ਜੀ, ਕਿੰਨੇ ਟੀਚਰ
ਇਹ ਫਸਟ ਇਹਦੇ ਨੇ।
ਨਹੀਂ, ਦੇਰ ਵਰ ਨੋ ਜਿਹੜੇ ਜਿਹਨੂੰ ਆਪਾਂ ਕਹਿ ਸਕਦੇ, ਜਿਨ੍ਹਾਂ ਨੂੰ ਹੁਣ ਤੱਕ ਮਾਨ ਸਾਹਿਬ ਦੀ ਸਰਕਾਰ ਤੋਂ ਪਹਿਲਾਂ ਜਿਹਨਾਂ ਨੂੰ ਕੱਚੇ ਅਧਿਆਪਕ ਕਹਿੰਦੇ ਸੀ, ਉਹ ਸੀਗੇ।
ਸੀਗੇ ਪਹਿਲਾਂ?
ਉਹਨਾਂ ਦੀ ਬਹੁਤ ਥੋੜ੍ਹੀਆਂ ਜਿਹੜੀਆਂ ਤਨਖਾਹਾਂ ਦੇ ਉੱਤੇ ਉਹਨਾਂ ਨੂੰ ਰੱਖਿਆ ਗਿਆ ਸੀ। ਉਹਨਾਂ ਦੀ ਗਿਣਤੀ ਲਗਭਗ 350, 400 ਤੋਂ ਘੱਟ ਹੈ, 300, 350, 375 ਟੀਚਰਸ ਨੇ।
ਉਹਨਾਂ ਨੂੰ।